ਚੀਮਾ ਜੀ ਬੈਠੋ। ਚੀਮਾ ਜੀ ਬੈਠੋ। ਮੰਤਰੀ ਜੀ ਬੈਠੋ। ਬਾਜਵਾ ਸਾਹਿਬ ਬੈਠੋ। ਬੈਠੋ, ਬੈਠੋ, ਬੈਠੋ। ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ। ਚੀਮਾ ਜੀ ਬੈਠੋ। ਚੀਮਾ ਜੀ ਬੈਠੋ। ਮੰਤਰੀ ਜੀ ਬੈਠੋ। ਬਾਜਵਾ ਸਾਹਿਬ ਬੈਠੋ। ਬੈਠੋ, ਬੈਠੋ, ਬੈਠੋ। ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼, ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ। ਚੀਮਾ ਜੀ ਬੈਠੋ। ਚੀਮਾ ਜੀ ਬੈਠੋ।
ਮੰਤਰੀ ਜੀ ਬੈਠੋ, ਬਾਜਵਾ ਸਾਹਿਬ ਬੈਠੋ, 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 ਚੀਮਾ ਜੀ ਬੈਠੋ, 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 ਬੈਠੋ। ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦੀਏ। ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ। We should talk sense. ਇੱਥੇ ਸੈਂਸੀਬਲ ਗੱਲ ਹੋਣੀ ਚਾਹੀਦੀ ਹੈ। ਇੱਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਅਤ ਹੋਵੇ, ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਅਤ ਹੋਵੇ, ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ। ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ। ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ, ਆਪਣੀ ਆਪਣੀ ਜਗ੍ਹਾ ਤੇ ਬੈਠਣ, ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠਣ। ਬੈਠੋ ਜੀ, ਬੈਠੋ, ਆਪਣੀ ਆਪਣੀ ਜਗ੍ਹਾ ਤੇ ਬੈਠਣ। ਤੁਸੀਂ ਬੈਠੋ ਜੀ, ਮੈਂ ਗੱਲ ਕਰਦਾ, ਮੈਂ ਕਰਦਾ ਜੀ, ਤੁਸੀਂ ਬੈਠੋ, ਬੈਠੋ, ਬੈਠੋ। ਸਦਨ 10 ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।